ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ੇ, ਖੁਸ਼ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਸਟਾਰਟ ਕਰ ਰਹੇ ਹਾਂ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਏ, ਚਾਰ ਵਜੇ ਦੀ ਲੱਗੀ ਏ ਜੀ ਸਵੇਰ ਦੇ, ਤੇ ਹਾਲੇ ਤੱਕ ਰੁਕੀ ਨਹੀਂ। ਹੁਣ ਮੀਂਹ ਦੇ ਵਿੱਚ ਹੀ ਬੱਚਿਆਂ ਨੂੰ ਸਕੂਲ ਛੱਡਣ ਚੱਲੇ ਆ ਉਹਨਾਂ ਦੇ ਪਾਪਾ। ਤੇ ਅੱਜ ਦਿਨ ਹੈ ਜੀ ਸੋਮਵਾਰ ਦਾ, ਛੇ ਤਰੀਕ ਆ। ਤੇ ਹੁਣ ਤਾਂ ਜੀ ਬਾਰਿਸ਼ ਰੁਕ ਜਾਵੇ ਤਾਂ ਵਧੀਆ ਏ, ਨਹੀਂ ਤਾਂ ਫਸਲਾਂ ਦੀ ਬਰਬਾਦੀ ਏ। ਪਹਿਲਾਂ ਹੀ ਝੋਨੇ ਵਿਛੇ ਪਏ ਆ, ਬਹੁਤ ਨੁਕਸਾਨ ਹੋ ਗਿਆ ਝੋਨਿਆਂ ਦਾ। ਤੇ ਚਲੋ ਜੀ, ਹੁਣ ਇੱਥੇ ਮੈਂ ਧਰਤੀ ਸੀ ਚਾਹ। ਅਨਰੀਤ ਦੇ ਪਾਪਾ ਆ ਗਏ ਸੀ, ਕਹਿੰਦੇ ਮੈਨੂੰ ਠੰਡ ਬਹੁਤ ਲੱਗ ਗਈ, ਤੇ ਕਿਉਂਕਿ ਠੰਡ ਕਾਫੀ ਜ਼ਿਆਦਾ ਬਣ ਗਈ ਹੈ ਬਾਰਿਸ਼ ਹੋਣ ਕਰਕੇ। ਤੇ ਆਪਾਂ ਉਹਨਾਂ ਵਾਸਤੇ ਚਾਹ ਬਣਾ ਰਹੇ ਸੀ। ਤੇ ਬਾਕੀ ਦੀ ਵੀਡੀਓ ਜੀ ਆਪਾਂ ਅੱਗੇ ਕੱਲ੍ਹ ਵਾਲੀ ਤੁਹਾਨੂੰ ਦਿਖਾ ਰਹੇ ਹਾਂ। ਕੱਲ੍ਹ ਆਪਾਂ ਬਣਾਏ ਸੀ ਜੀ ਬੱਚਿਆਂ ਦੀ ਡੀਮਾਂਡ ਤੇ ਦਹੀਂ ਭੱਲੇ, ਤੇ ਉਹਦੇ ਲਈ ਉਹਨਾਂ ਦੇ ਪਾਪਾ ਭੇ ਰਹੇ ਸੀ ਇੱਥੇ ਇਮਲੀ। ਤੇ ਕਿਉਂਕਿ ਬੱਚਿਆਂ ਦੇ ਪਾਪਾ ਨੂੰ ਵੀ ਨਾ ਬਹੁਤ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ, ਤੇ ਬੱਚਿਆਂ ਦੇ ਕਹਿਣ ਦੀ ਢਿੱਲ ਹੁੰਦੀ ਹੈ ਕਿ ਉਹ ਲੱਗ ਪੈਂਦੇ ਆ ਬਣਾਉਣ ਵਾਸਤੇ। ਤੇ ਇੱਧਰ ਇਮਲੀ ਉਹਨਾਂ ਨੇ ਭੇ ਕੇ ਰੱਖਤੀ ਸੀ, ਘੰਟਾ ਕੁ ਭੇਈ ਸੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਦੀ ਗਿਟਕਾਂ ਵਗੈਰਾ ਕੱਢ ਕੇ ਤੇ ਹੁਣ ਇਹਨਾਂ ਨੂੰ ਦੀ ਮਿੱਠੀ ਚਟਨੀ ਬਣਾਉਣਗੇ ਜੀ ਵਿੱਚ ਖੰਡ ਪਾ ਕੇ। ਤੇ ਬਹੁਤ ਹੀ ਜੀ ਟੇਸਟੀ ਚਟਨੀ ਬਣਾਉਂਦੇ ਆ, ਤੇ ਖੱਟੀ ਮਿੱਠੀ ਚਟਨੀ ਬਣਾਉਣਗੇ ਵਿੱਚ ਚੀਨੀ ਪਾ ਕੇ, ਤੇ ਨਾਲ ਹੀ ਥੋੜ੍ਹਾ ਜਿਹਾ ਕਲਰ ਪਾਉਣਗੇ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਜਿਨ੍ਹਾਂ ਨੇ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਏ, ਉਹਨਾਂ ਸਾਰੇ ਮੇਰੇ ਭੈਣ ਭਾਈਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਆਪਣੀਆਂ ਜੀ ਵੀਡੀਓ ਵੀ ਦੇਖਿਆ ਕਰੋ, ਵੈਸੇ ਤਾਂ ਤੁਸੀਂ ਦੇਖਦੇ ਹੀ ਹੋ, ਤੇ ਜ਼ਰੂਰ ਵੀਡੀਓ ਦੇਖਿਆ ਕਰੋ ਜੀ। ਤੇ ਜੇਕਰ ਤੁਸੀਂ ਨਵੇਂ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਧਰ ਜੀ ਹੁਣ ਉਹਨਾਂ ਨੇ ਚਟਣੀ ਧਰਤੀ ਸੀ, ਤੇ ਇੱਧਰ ਵਿੱਚ ਕਲਰ ਪਾ ਲਿਆ ਸੀ, ਉਹ ਨਾ ਵੀਡੀਓ ਬਣਾਉਣ ਵਾਲੀ ਰਹਿ ਗਈ। ਤੇ ਫੂਡ ਕਲਰ ਪਾਇਆ ਜੀ ਥੋੜ੍ਹਾ ਜਿਹਾ। ਤੇ ਆਪਣੇ ਕੋਲ ਜੀ ਅਰਾਰੋਟ ਹੈ ਨਹੀਂ ਸੀ, ਤੇ ਇਸ ਕਰਕੇ ਥੋੜ੍ਹਾ ਜਿਹਾ ਆਟਾ ਆਪਾਂ ਘੋਲ ਕੇ, ਕਣਕ ਦਾ ਆਟਾ ਉਹ ਪਾਇਆ ਸੀ, ਤੇ ਉਹਦੇ ਨਾਲ ਵੀ ਦੇਖੋ ਕਿੰਨੀ ਵਧੀਆ ਸੰਘਣੀ ਹੋ ਗਈ ਏ। ਤੇ ਇਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ ਜੇ ਨਹੀਂ ਹੈਗਾ ਤਾਂ। ਤੇ ਬਹੁਤ ਟੇਸਟੀ ਬਣ ਜਾਂਦੀ ਹੈ ਜੀ ਇਹਦੇ ਨਾਲ ਵੀ ਚਟਨੀ, ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਇਹਦੇ 'ਚ ਆਟਾ ਪਾਇਆ ਹੋਇਆ ਏ। ਤੇ ਚਲੋ ਜੀ, ਆਪਣੀ ਚਟਨੀ ਜਿਹੜੀ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇੱਧਰ ਦਾਲ ਹੈ ਜਿਹੜੀ ਆਪਾਂ ਰਾਤ ਨੂੰ ਭੇਤੀ ਸੀ, ਮੂੰਗੀ ਦੀ ਦਾਲ, ਤੇ ਉਹ ਹੁਣ ਆਪਾਂ ਛਾਣ ਕੇ ਤੇ ਉਹਨੂੰ ਕਰ ਲਾਂਗੇ ਹੁਣ ਗ੍ਰਾਈਂਡ।
ਤੇ ਨਾਲ ਹੀ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਤਾ ਏ, ਤੇ ਇਹਦੇ ਨਾਲ ਵਧੀਆ ਫੁੱਲੇ ਫੁੱਲੇ ਜਿਹੇ ਬਣਨਗੇ, ਇਸ ਕਰਕੇ ਆਪਾਂ ਬੇਕਿੰਗ ਪਾਊਡਰ ਪਾਇਆ ਏ। ਤੇ ਵੀਡੀਓ ਨੂੰ ਜੀ ਪੂਰਾ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਹੁਣ ਜੀ ਆਪਾਂ ਇੱਥੇ ਤੇਲ ਪਾ ਲਿਆ ਸੀ ਕੜਾਹੀ ਦੇ ਵਿੱਚ ਤੇ ਗਰਮ ਹੋ ਗਿਆ ਤੇਲ। ਤੇ ਹੁਣ ਆਪਾਂ ਚਮਚੇ ਦੇ ਨਾਲ ਇਸ ਤਰ੍ਹਾਂ ਆਪਾਂ ਬੜੇ ਆਰਾਮ ਦੇ ਨਾਲ ਪਾਉਂਦੇ ਜਾਵਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਨਾ ਹਲਕਾ ਭੂਰਾ ਹੋਣ ਤੱਕ ਪਕਾਵਾਂਗੇ। ਤੇ ਆਹ ਦੇਖੋ, ਥੋੜ੍ਹੇ ਜਿਹੇ ਕੱਚੇ ਨਹੀਂ ਪਲਟਣੇ ਉਹਨਾਂ ਨੇ, ਥੋੜ੍ਹੇ ਜਿਹੇ ਉਸੇ ਤਰ੍ਹਾਂ ਨਾਲ ਦੀ ਨਾਲ ਪਲਟਤੇ ਸੀ ਤੇ ਥੋੜ੍ਹੇ ਜਿਹੇ ਭੁਰ ਗਏ। ਤੇ ਆਪਾਂ ਜੀ ਇਹਨਾਂ ਨੂੰ ਜਦੋਂ ਫੁੱਲ ਜਾਣਗੇ, ਪੂਰੀ ਤਰ੍ਹਾਂ ਉੱਪਰ ਆ ਜਾਣਗੇ, ਫਿਰ ਹੀ ਆਪਾਂ ਪਲਟਣਾ ਹੈ। ਤੇ ਹਲਕਾ ਭੂਰਾ ਹੋਣ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਨਾਲ ਹੀ ਜੀ ਆਪਾਂ ਰੱਖ ਲਾਂਗੇ ਠੰਡਾ ਪਾਣੀ, ਤੇ ਠੰਡੇ ਪਾਣੀ ਦੇ ਵਿੱਚ ਜੀ ਆਪਾਂ ਨਾਲ ਦੀ ਨਾਲ ਪਾਉਂਦੇ ਜਾਵਾਂਗੇ। ਤੇ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਲਕਾ ਭੂਰਾ ਹੋਣ ਤੱਕ ਪਕਾ ਕੇ ਤੇ ਆਪਾਂ ਇਹਨਾਂ ਨੂੰ ਕੱਢ ਕੇ ਨਾਲ ਦੀ ਨਾਲ ਆਪਾਂ ਠੰਡੇ ਪਾਣੀ ਦੇ ਵਿੱਚ ਇਹਨੂੰ ਪਾਉਂਦੇ ਜਾਵਾਂਗੇ। ਤੇ ਤੁਸੀਂ ਜੀ ਇਸ ਤਰ੍ਹਾਂ ਹੱਥ ਨਾਲ ਵੀ ਬਣਾ ਸਕਦੇ ਹੋ। ਜੇ ਚਮਚੇ ਨਾਲ ਬਣਾਉਣੇ ਤਾਂ ਚਮਚੇ ਨਾਲ ਬਣਾ ਲਿਓ, ਜੇ ਹੱਥ ਨਾਲ ਬਣਾਉਣੇ ਤਾਂ ਹੱਥ ਨਾਲ ਬਣਾ ਸਕਦੇ ਹੋ।
ਚਲੋ ਜੀ, ਹੁਣ ਆਪਣੇ ਦਹੀਂ ਭੱਲੇ ਆ ਜਿਹੜੇ ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਜੀ ਹੁਣ ਦੇਖੋ ਪਾਣੀ ਦੇ ਵਿੱਚ ਆਪਣੇ ਪੂਰਾ ਬਣਦਿਆਂ ਤੱਕ ਜਿਹੜੇ ਆਪਾਂ ਪਾਏ ਹੋਏ ਸੀ ਪਹਿਲਾਂ ਦੇ, ਉਹ ਫੁੱਲ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਸ ਤਰ੍ਹਾਂ ਨਿਚੋੜ ਕੇ ਪਾਣੀ ਤੇ ਇਹਨਾਂ ਨੂੰ ਕੱਢ ਲਾਂਗੇ। ਤੇ ਹੁਣ ਜੇ ਆਪਾਂ ਦਹੀਂ ਵੀ ਫੈਂਟ ਲਈ ਸੀ, ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਣਾ ਹੈ ਕਿ ਵਿੱਚ ਮੋਟੀ ਮੋਟੀ ਨਾ ਰਵੇ। ਤੇ ਦਹੀਂ ਹੈ ਜਿਹੜੀ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ, ਵੀ ਠੀਕ ਠੀਕ ਹੋਣੀ ਚਾਹੀਦੀ ਆ, ਤਾਂ ਹੀ ਟੇਸਟੀ ਲੱਗਦੇ ਆ। ਤੇ ਚਲੋ ਜੀ, ਆਪਾਂ ਨਾਲ ਪਿਆਜ਼ ਪਾ ਲਏ ਸੀ। ਤੇ ਇੱਧਰ ਚਟਨੀ ਵੀ ਬਹੁਤ ਟੇਸਟੀ ਬਣੀ ਆ ਜੀ। ਤੇ ਨਾਲ ਹੀ ਪਾ ਲਈ ਆਪਾਂ ਚਟਣੀ। ਤੇ ਉੱਤੋਂ ਜੀ ਆਪਾਂ ਮਸਾਲਾ ਤੋੜ ਲਾਂਗੇ, ਚਾਟ ਮਸਾਲਾ। ਇਹ ਆਪਾਂ ਨਮਕ ਹੀ ਪਾ ਰਹੇ ਹਾਂ ਜੀ, ਦਹੀਂ ਲੱਸੀ ਵਾਲਾ ਨਮਕ ਜਿਹੜਾ, ਤੇ ਉਹਦੇ ਨਾਲ ਵੀ ਬਹੁਤ ਟੇਸਟੀ ਲੱਗਦੇ ਆ। ਤੇ ਚਲੋ ਜੀ, ਆ ਜਾਓ, ਖਾ ਲਓ ਜੀ ਦਹੀਂ ਭੱਲੇ ਆ ਕੇ ਸਾਰੇ ਭੈਣ ਭਾਈ। ਤੇ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਦੇ ਬਣੇ ਆ ਦਹੀਂ ਭੱਲੇ। ਤੇ ਮਿਲਦੇ ਹਾਂ ਹੁਣ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।